ਕੇਜਰੀਵਾਲਾ, ਉਹ ਲਾਲਿਆ, ਤੈਨੂੰ ਦੱਸਣਾ ਚਾਹੁੰਦਾ ਇਹ ਸਰਦਾਰ ਸੁਰਿੰਦਰ ਸਿੰਘ ਖਾਲਸਾ, ਜਿਹੜਾ ਕਦੇ ਤੇਰਾ ਫੈਨ ਹੁੰਦਾ ਸੀ, ਪਰ ਅੱਜ ਤੇ ਤੇਰਾ ਸਭ ਤੋਂ ਵੱਡਾ ਵਿਰੋਧੀ ਮੈਂ ਹੀ।
ਨੇ ਤੁਹਾਡੇ ਪਟਿਆਲੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਇੱਕ ਸੰਦੀਪ ਪਾਠਕ ਦੇ ਪੀਏ ਲਾਏ ਨੇ, ਉਹ ਬੰਦਿਆਂ 'ਚ ਕੋਈ ਵੱਖਰੀ ਯੋਗਤਾ, ਉਹਨਾਂ ਨੂੰ ਵੱਖਰਾ ਤਜਰਬਾ ਹੈ?
ਗੋਡੇ ਘੁੱਟਣ ਦਾ। ਇਹ ਜੀਭ ਮਾਰ ਰਹੇ ਨੇ, ਇਹ ਜੀਭ ਮਾਰਦੇ ਨੇ, ਸਾਡੇ ਦੇ ਵਿੱਚ ਉਹ ਗੁਣ ਨਹੀਂ ਹੈਗਾ।
ਝਾੜੂ ਦੇ ਐਮਐਲਏਆਂ ਨਾਲ ਹੁਣ ਉਹ ਬੰਦੇ ਨੇ ਜਿਹੜੇ ਬਾਈ ਜੀ ਨੇ, ਲੋਕ ਉਹਨਾਂ ਨੂੰ ਬਾਈ ਜੀ ਕਹਿੰਦੇ ਆ। ਮਨਵਿੰਦਰ, ਬਾਈ ਜੀ ਪਤਾ ਕਿਉਂ ਕਹਿੰਦੇ ਆ? ਕਿਉਂਕਿ ਉਹ 2022 ਚ ਆਏ ਆ ਤੇ ਉਹ ਬਾਈ ਜੀ 27 ਚ ਮੁੜ ਜਾਣੇ ਆਪ ਨੂੰ ਆਪਣੀ ਪਾਰਟੀਆਂ 'ਚ। ਦੜੇ ਸੱਟੇ ਦਾ ਕੰਮ ਆ ਜਿਹੜਾ ਪੂਰੇ ਪੰਜਾਬ ਪੱਧਰ ਤੋਂ ਸਭ ਤੋਂ ਵੱਡਾ ਹੀ ਹੋਊਗਾ ਜਿਹੜਾ ਉੱਥੇ ਚੱਲ ਰਿਹਾ। ਲੋਕ ਚੰਡੀਗੜ੍ਹੋਂ ਉੱਥੇ ਜੂਆ ਖੇਡਣ ਜਾਂਦੇ ਆ। ਇਹ ਹਾਲਾਤ ਨੇ ਤਪੇ, ਇਹ ਹਾਲਾਤ ਨੇ, ਮਤਲਬ ਕਿ ਕਿਹਦੀ ਸ਼ਹਿ ਤੇ? ਉਥੋਂ ਦੇ ਐਮਐਲਏ ਦੀ ਸ਼ਹਿ ਤੇ।
ਯੁੱਧ ਨਸ਼ਿਆਂ ਵਿਰੁੱਧ ਅੱਜ ਕਿਹਾ ਨਸ਼ੇ ਖਤਮ, ਅੱਜ ਤੋਂ ਬਾਅਦ ਪੰਜਾਬ 'ਚ ਨਸ਼ਾ ਨਹੀਂ ਮਿਲੂਗਾ, ਲੱਗਦਾ ਉਮੀਦ ਹੈ?
ਮੈਨੂੰ ਨਹੀਂ ਲੱਗਦਾ। ਜੇ ਨਸ਼ੇ ਖਤਮ ਹੋ ਜਾਂਦੇ ਹੁੰਦੇ ਤਾਂ ਧੜਥੱਲੀ ਮੱਚ ਜਾਂਦੀ, ਧੜਥੱਲੀ ਧੜਥੱਲੀ ਇਨ ਦੀ ਸੈਂਸ ਵੀ ਹਸਪਤਾਲਾਂ 'ਚ ਲੋਕਾਂ ਨੇ ਇੰਨੇ ਭਰਤੀ ਹੋਣਾ ਸੀ। ਪਰ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ, ਇਹ ਭਗਤ ਸਿੰਘ ਵਾਲੇ ਸਿਰ ਭਾਲਣੇ ਪੈਣੇ ਆ ਤੁਹਾਨੂੰ। ਲਾਭ ਸਿੰਘ ਉਗੋਕੇ ਵਰਗਿਆਂ ਨੇ, ਮੀਤ ਹੇਰ ਵਰਗਿਆਂ ਨੇ ਤੁਹਾਨੂੰ ਦੁਬਾਰੇ ਵੋਟਾਂ ਨਹੀਂ ਪਵਾਉਣੀਆਂ, ਜਿਹੜੇ ਉਹਨਾਂ ਦੇ ਹਾਲਾਤ ਨੇ।
ਇਸ ਟਾਈਮ ਇਹਨਾਂ ਨੇ ਅੱਤ ਪਾਤੀ 27 ਦੇ ਵਿੱਚ। ਅਸੀਂ ਪੰਜਾਬ, ਸਾਡਾ ਪੰਜਾਬ, ਸਾਡੀ ਪੰਜਾਬੀ, ਸਾਡਾ ਪੰਜਾਬੀਅਤ ਅੰਤ ਕਰਾਂਗੇ।
ਤੁਸੀਂ ਪਸੰਦ ਕਰੋਗੇ ਵੀ ਸੰਜੀਵ ਅਰੋੜਾ ਜਿੱਤ ਕੇ ਐਮਐਲਏ ਬਣ ਜੇ ਤੇ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਰਾਜ ਸਭਾ ਜਾਵੇ, ਪਸੰਦ ਕਰੋਗੇ?
ਨਹੀਂ ਜਾਣਾ ਚਾਹੀਦਾ, ਇਹ ਕੰਮ ਹੋਣਾ ਨਹੀਂ ਚਾਹੀਦਾ, ਠੀਕ ਆ। ਪਰ ਇਹ ਦੇਖੋ ਕਹਿ ਰਹੇ ਨੇ ਸਾਰੇ ਵੀ ਇਹ ਜਿਹੜੀ ਸੀਟ ਆ ਇਹ ਇਸ ਲਈ ਲੜੀ ਜਾ ਰਹੀ ਆ, ਪਰ ਜੇ ਗੱਲ ਇਹ ਹੁੰਦੀ ਆ ਤਾਂ ਮੈਂ ਸਮਝਦਾ ਇਹ ਮੰਦਭਾਗੀ ਗੱਲ ਆ, ਨਹੀਂ ਹੋਣਾ।
ਤੁਸੀਂ ਪਸੰਦ ਨਹੀਂ ਕਰਦੇ?
ਨਹੀਂ ਹੋਣਾ ਨਹੀਂ ਚਾਹੀਦਾ।
ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਆਪਣੀ ਹੀ ਸਰਕਾਰ ਖਿਲਾਫ ਧਰਨਾ ਦਿੱਤਾ ਜਾ ਰਿਹਾ, ਆਪਣੀ ਪਾਰਟੀ ਖਿਲਾਫ ਧਰਨਾ ਦਿੱਤਾ ਜਾ ਰਿਹਾ। ਉਸ ਧਰਨੇ ਦੇ ਵਿੱਚ ਗੁਰਦੀਪ ਸਿੰਘ ਬਾਠ ਪਹੁੰਚਿਆ ਹੈ, ਜਿਨ੍ਹਾਂ ਨੇ ਬਰਨਾਲਾ ਤੋਂ ਟਿਕਟ ਦੇ ਦਾਅਵੇਦਾਰ ਸੀ, ਟਿਕਟ ਕੱਟ ਕੇ ਮੀਤ ਹੇਰ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਆ ਮੈਦਾਨ ਦੇ ਵਿੱਚ ਨਿਤਰੇ, ਤਾਂ ਅੱਜ ਉਹ ਵੀ ਇੱਥੇ ਪਹੁੰਚੇ, ਗੱਲਬਾਤ ਉਹਨਾਂ ਨਾਲ ਕਰਦੇ ਆ। ਕਿਵੇਂ ਮੰਨਦੇ ਹੋ? ਪਹਿਲਾਂ ਤੁਹਾਡੇ ਨਾਲ ਤਾਂ ਬੜੇ ਪਹਿਲਾਂ ਹੀ ਬੜਾ ਕੁਝ ਹੋ ਗਿਆ ਸੀ, ਅੱਜ ਇੰਨੇ ਲੋਕ ਇਕੱਠੇ ਹੋਏ ਆ, ਇਹ ਇੱਕ ਦਿਨ ਦੀ ਗੱਲ ਹੈ, ਇੱਕ ਦੋ ਦਿਨਾਂ 'ਚ ਗੁੱਸਾ ਆਇਆ ਜਾਂ ਲੰਮੇ ਸਮੇਂ ਤੋਂ ਅੰਦਰ ਜਿਹੜਾ ਗੁੱਸਾ ਭੜਕ ਰਿਹਾ?
ਦੇਖੋ ਜੀ, ਜਿੰਨਾ ਕੁ ਮੈਂ ਇਹ ਚੀਜ਼ ਨੂੰ ਐਨਾਲਿਸਿਸ ਕੀਤਾ, ਹੁਣ ਸਾਰੇ ਆ ਸਾਡੀ ਭੈਣ ਪ੍ਰੀਤੀ ਮਲਹੋਤਰਾ ਜੀ ਨੇ ਉੱਦਮ ਕੀਤਾ, ਸੋ ਸਾਰੇ ਵਰਕਰ ਅੰਦਰੋਂ ਅੰਦਰੀ ਹਰ ਹਲਕੇ ਦੇ ਤਪੇ ਪਏ ਆ, ਪਰ ਉਹ ਇਹੀ ਵੇਟ ਕਰ ਰਹੇ ਸੀ ਵੀ ਚਲੋ ਅੱਜ ਸੁਣਵਾਈ ਹੋ ਜੂ, ਅੱਜ ਸੁਣਵਾਈ ਹੋ ਜੂ, ਅੱਜ ਸੁਣਵਾਈ ਹੋ ਜੂ। ਪਰ ਜਦੋਂ ਹੁਣ 3 ਸਾਲ ਲੰਘ ਗਏ, 3.25 ਸਾਲ ਲੰਘ ਗਏ, ਕਹਿੰਦੇ ਹੁੰਦੇ ਨੇ ਵੀ ਉਹਨਾਂ ਦਾ ਜਿਹੜਾ ਪਾਣੀ ਆ ਜਿਹੜਾ ਸਿਰ ਤੋਂ ਨਹੀਂ ਲੰਘ ਗਿਆ, ਹੁਣ ਫਿਰ ਉਹਨਾਂ ਦਾ ਬਾਹਰ ਆਉਣਾ ਹੀ ਆਉਣਾ ਸੀ। ਸੋ ਇਹ ਸਾਰੇ ਉਹ ਇੱਥੇ ਪਹਿਲਾਂ ਇੰਦਰਜੀਤ ਜੀ ਬੈਠੇ ਸੀ, ਉਹ ਬਲਾਕ ਪ੍ਰਧਾਨ ਨੇ, ਕੋਈ ਬਲਾਕ ਪ੍ਰਧਾਨ ਆ, ਕੋਈ ਸਰਕਲ ਪ੍ਰਧਾਨ ਆ, ਕੋਈ ਜ਼ਿਲ੍ਹਾ ਪ੍ਰਧਾਨ ਆ, ਸਾਰੇ ਇੱਥੇ ਪਹੁੰਚੇ ਨੇ। ਸੋ ਮੈਂ ਸਮਝਦਾ ਬਹੁਤ ਜ਼ਿਆਦਾ ਬਹੁਤਾਤ ਗਿਣਤੀ 'ਚ MLA ਨੇ ਬਹੁਤ ਮਾੜਾ ਹਾਲ ਕਰਤਾ। ਆਮ ਆਦਮੀ ਪਾਰਟੀ ਦਾ ਜਿਹੜਾ ਕੋਰ ਕੇਡਰ ਸੀ ਉਹ ਨਿਰਾਸ਼ ਹੋ ਕੇ ਘਰੇ ਬਹਿ ਗਿਆ ਤੇ ਉਹਨਾਂ ਨੂੰ ਹੁਣ ਕੋਈ ਰਾਹ ਜਿਹੜਾ ਉਹ ਦਿਸ ਨਹੀਂ ਰਿਹਾ।
ਅੱਜ ਆਮ ਆਦਮੀ ਪਾਰਟੀ ਨੇ ਜਿਹੜੇ ਤੁਰੇ ਫਿਰਦੇ ਉਹ ਕੌਣ ਹੈ ਫਿਰ? ਉਹ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ ਨੇ ਜਾਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਏ ਉਹ ਲੋਕ ਨੇ?
ਨਹੀਂ, ਇਹ ਤਾਂ ਜੀ ਦੇਖੋ 2027 ਦੱਸੂਗਾ। ਉਹ ਜਿਹੜੇ ਲੋਕ ਨੇ ਨਾ, ਮੈਂ ਤੁਹਾਨੂੰ ਦੱਸਦਾ, ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਇੱਕ ਕਹਾਵਤ ਆ ਵੀ ਪਿੱਛੋਂ ਕੁੱਤਾ ਲੈ ਗਿਆ ਅੱਗਿਓਂ ਭਾਈ ਜੀ ਨਹੀਂ ਦਿੱਤੀ, ਵੀ ਦੇਗ ਨਾ ਤਾਂ ਪਿੱਛੋਂ ਮਿਲਦੀ ਆ ਨਾ ਅੱਗਿਓਂ ਮਿਲਦੀ ਆ। ਸੋ ਦੇਖੋ ਉਹ ਇਹਨਾਂ ਨਾਲ ਹੋਣੀ ਆ, ਜਿਹੜੇ ਆਪਦੇ ਆ ਉਹ ਰੁੱਸ ਕੇ ਘਰੇ ਬਹਿ ਜਾਣੇ ਆ, ਜਿਹੜੇ ਨਵੇਂ ਆਏ ਉਹਨਾਂ ਨੇ ਮੌਕੇ ਤੇ ਛਾਲਾਂ ਮਾਰ ਜਾਣੀਆਂ ਨੇ। ਉਹ ਪਹਿਲਾਂ ਵੀ ਛਾਲਾਂ ਮਾਰ ਕੇ ਆਏ ਆ। ਮਤਲਬ ਮੈਕਸੀਮਮ ਝਾੜੂ ਦੇ MLA ਨਾਲ ਹੁਣ ਉਹ ਬੰਦੇ ਨੇ ਜਿਹੜੇ ਬਾਈ ਜੀ ਨੇ, ਲੋਕ ਉਹਨਾਂ ਨੂੰ ਬਾਈ ਜੀ ਕਹਿੰਦੇ ਆ। ਮਨਵਿੰਦਰ, ਬਾਈ ਜੀ ਪਤਾ ਕਿਉਂ ਕਹਿੰਦੇ ਆ? ਕਿਉਂਕਿ ਉਹ 2022 ਚ ਆਏ ਆ।
ਅੱਛਾ,
ਉਹ 22 ਚ ਆਏ ਆ, ਉਹ ਬਾਈ ਜੀ ਨੇ 2022 ਦੀ ਫਰਵਰੀ ਤੋਂ ਬਾਅਦ ਆਏ ਵੇ ਆ ਉਹ ਸਾਰੇ, ਉਹ ਬਾਈ ਜੀ ਨੇ ਉਹਨਾਂ ਨਾਲ, ਤੇ ਉਹ ਬਾਈ ਜੀ 27 ਚ ਮੁੜ ਜਾਣੇ ਆਪ ਨੂੰ ਆਪਣੀ ਪਾਰਟੀਆਂ 'ਚ। ਜਿਹੜੇ ਆਮ ਆਦਮੀ ਪਾਰਟੀ ਦਾ ਕੋਰ ਕੇਡਰ ਆ ਉਹ ਘਰੇ ਬਹਿ ਜਾਣਾ। ਹਰੇਕ ਹਲਕੇ 'ਚ ਵਰਕਰ ਨਿਰਾਸ਼ ਨੇ। ਸੋ ਮੇਰੀ ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਆ ਵੀ ਤੁਸੀਂ ਭਗਤ ਸਿੰਘ ਵਾਲੀ ਪੱਗ ਤਾਂ ਬੰਨ੍ਹ ਲੈਂਦੇ ਹੋ, ਪਰ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ। ਇਹ ਭਗਤ ਸਿੰਘ ਵਾਲੇ ਸਿਰ ਭਾਲਣੇ ਪੈਣੇ ਆ ਤੁਹਾਨੂੰ। ਲਾਭ ਸਿੰਘ ਉਗੋਕੇ ਵਰਗਿਆਂ ਨੇ, ਮੀਤ ਹੇਰ ਵਰਗਿਆਂ ਨੇ ਤੁਹਾਨੂੰ ਦੁਬਾਰੇ ਵੋਟਾਂ ਨਹੀਂ ਪਵਾਉਣੀਆਂ, ਜਿਹੜੇ ਉਹਨਾਂ ਦੇ ਹਾਲਾਤ ਨੇ। ਤੁਸੀਂ ਹਾਲਾਤ ਦੇਖੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮਨਵਿੰਦਰ, ਸਾਡੇ ਤਪੇ ਦੇ ਵਿੱਚ, ਕਿਉਂਕਿ ਮੈਂ ਬਰਨਾਲੇ ਦੀ ਗੱਲ ਕਰੂੰਗਾ, ਦੇਖੋ ਮੈਂ ਸਾਰੇ ਪੰਜਾਬ ਦਾ ਤਾਂ ਮੈਨੂੰ ਪਤਾ ਵੀ ਨਹੀਂ ਹਨਾ ਕਿੱਥੇ ਕੀ ਆ, ਮੈਂ ਬਰਨਾਲੇ ਦੀ ਗੱਲ ਕਰੂੰਗਾ, ਕੋਈ ਬਰਨਾਲੇ ਬਾਰੇ ਮੈਂ ਬੜਾ ਭਲੀ ਭਾਤੀ ਜਾਣਦਾ। ਬਰਨਾਲੇ ਦੇ ਵਿੱਚ ਤਪੇ ਦੇ ਵਿੱਚ ਮੈਂ ਸਮਝਦਾ ਵੀ ਬਹੁਤ ਵੱਡਾ ਦੜੇ ਸੱਟੇ ਦਾ ਕੰਮ ਆ ਜਿਹੜਾ ਪੂਰੇ ਪੰਜਾਬ ਪੱਧਰ ਤੋਂ ਸਭ ਤੋਂ ਵੱਡਾ ਹੀ ਹੋਊਗਾ ਜਿਹੜਾ ਉੱਥੇ ਚੱਲ ਰਿਹਾ। ਲੋਕ ਚੰਡੀਗੜ੍ਹੋਂ ਉੱਥੇ ਜੂਆ ਖੇਡਣ ਜਾਂਦੇ ਆ। ਇਹ ਹਾਲਾਤ ਨੇ ਤਪੇ, ਇਹ ਹਾਲਾਤ ਨੇ, ਮਤਲਬ ਕਿ ਕਿਹਦੀ ਸ਼ਹਿ ਤੇ? ਉਥੋਂ ਦੇ MLA ਦੀ ਸ਼ਹਿ ਤੇ। ਮੈਂ ਸ਼ਰੇਆਮ ਆ ਜੀ, ਮੈਂ ਮਤਲਬ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਹੈਰਾਨੀ ਦੀ ਗੱਲ ਆ। ਪਤਾ ਹੀ ਨਹੀਂ ਕਿੰਨੇ ਲੀਡਰ ਉਹ ਤੇ ਬੋਲ ਚੁੱਕੇ ਆ। ਸੋ ਮਤਲਬ ਕਿ ਇਹ ਚੀਜ਼ਾਂ ਨੇ ਜਿਹੜੀਆਂ ਹੋ ਰਹੀਆਂ ਨੇ। ਹੁਣ ਮੈਨੂੰ ਦੱਸਦੇ ਸੀ ਇੱਥੇ ਸਾਡੇ ਭਰਾ ਵਰਕਰ ਬੈਠੇ ਸੀ, ਉਹ ਕਹਿੰਦੇ ਇੱਥੇ ਨਾਭੇ, ਕਹਿੰਦੇ ਭਾਦਸੋਂ ਚੌਂਕੀ ਦੇ ਨਾਲ ਇੱਥੇ ਦੜਾ ਸੱਟਾ ਚੱਲਦਾ। ਸੋ ਦੇਖੋ ਮੈਂ ਸਮਝਦਾ ਹੁਣ ਆਹ CID ਇੱਥੇ ਵੀ ਹੋਊਗੀ, CID ਕੱਲੀ ਕੱਲੀ ਰਿਪੋਰਟ ਦੱਸੂ ਵੀ ਕਿਹੜੇ ਸਰਕਾਰ ਨੂੰ ਵੀ ਕੌਣ ਪਹੁੰਚਿਆ ਸੀ, ਕੌਣ ਨਹੀਂ ਪਹੁੰਚਿਆ ਸੀ, ਕਿਹੜੇ ਪੱਤਰਕਾਰ ਪਹੁੰਚੇ ਸੀ, ਕਿਹਨਾਂ ਨੇ ਬਾਈਟਾਂ ਲਈਆਂ। ਉਹ ਭਾਈ CID ਤੁਹਾਨੂੰ ਦੜੇ ਸੱਟੇ ਨਹੀਂ ਦੱਸਦੀ ਵੀ ਇੱਥੇ ਚੱਲ ਰਹੇ ਆ, ਉਹ ਵੀ ਦੱਸਦੀ ਹੋਊ, ਕੋਈ ਹੱਲ ਕਰ ਲਓ ਉਹਨਾਂ ਦਾ। ਕਿ ਤੁਸੀਂ MLA ਤੋਂ ਇੰਨੇ ਮਜਬੂਰ ਹੋ ਵੀ ਤੁਸੀਂ MLA ਮੂਹਰੇ ਕੁਝ ਕਰ ਹੀ ਨਹੀਂ ਸਕਦੇ। ਮੰਨਦੇ ਆ MLA ਨਾਲ ਸਰਕਾਰ ਚੱਲਦੀ ਆ, ਪਰ ਭਾਈ ਲੋਕ ਤੁਹਾਡੇ ਏਜੰਡੇ ਤੇ ਨਹੀਂ ਕਿ ਇਕੱਲੇ MLA ਏਜੰਡੇ ਤੇ ਨੇ। ਸੋ ਮਤਲਬ ਕਿ ਜੇ ਇਹ MLA ਨਾਲ ਸਖਤ ਹੋਣਗੇ ਤਾਂ ਲੋਕਾਂ ਦਾ ਕੁਝ ਭਲਾ ਹੋ ਸਕਦਾ, ਵਰਕਰਾਂ ਦਾ ਕੁਝ ਭਲਾ ਹੋ ਸਕਦਾ, ਨਹੀਂ ਅਦਰਵਾਈਜ਼ ਕੋਈ ਉਮੀਦ ਹੈ ਨਹੀਂ ਸਾਨੂੰ।
ਅੱਛਾ, ਇੱਕ ਜਿਵੇਂ ਤੁਸੀਂ ਇਹ ਗੱਲ ਕੀਤੀ, ਬੜੇ ਲੋਕਾਂ ਨਾਲ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ, ਭਗਵੰਤ ਸਿੰਘ ਮਾਨ ਉਹ ਚੀਜ਼ ਤੇ ਬੋਲੇ ਵੀ ਆ, ਉਹ ਬੋਲੇ, ਉਹ ਗੱਲ ਕੀ ਹੈ ਕਿ ਦਿੱਲੀ ਤੋਂ ਲਿਆ ਕੇ ਚੇਅਰਮੈਨ ਬਿਠਾਏ ਜਾ ਰਹੇ ਆ, ਪੰਜਾਬ ਦੇ ਜਿਹੜੀਆਂ ਰਾਜ ਸਭਾ ਸੀਟਾਂ ਸੀ ਉਹ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾ ਰਹੀਆਂ। ਕੀ ਪੰਜਾਬ 'ਚ ਯੋਗ ਬੰਦੇ ਖਤਮ ਹੋ ਗਏ ਆ?
ਦੇਖੋ ਜੀ, ਇਹੀ ਜਿਹੜਾ ਦੁੱਖ ਆ ਨਾ, ਇਹ ਬੜਾ ਦੁਖਾਂਤ ਦੀ ਗੱਲ ਆ। ਮਤਲਬ ਕਿ ਮੈਂ ਨਹੀਂ ਕਹਿੰਦਾ ਵੀ ਠੀਕ ਆ, ਸਾਰੀਆਂ ਪਾਰਟੀਆਂ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੁੰਦੀ ਆ, ਸਾਰੀਆਂ ਪਾਰਟੀਆਂ 'ਚ ਹੀ ਹੁੰਦੀ ਆ, ਹਨਾ, ਇਹਦੇ 'ਚ ਵੀ ਹੈਗੀ ਆ। ਪਰ ਤੁਸੀਂ ਦੇਖੋ, ਤੁਸੀਂ ਇੱਕ ਕਨਸਟੀਟਿਊਸ਼ਨਲ ਪੋਸਟਾਂ ਦੇ ਉੱਤੇ ਤੁਸੀਂ ਹੋਰ ਸਟੇਟਾਂ ਤੋਂ ਬੰਦੇ ਬਿਠਾ ਰਹੇ ਹੋ, ਇਹ ਮੈਂ ਇੱਕ ਕੋਈ ਬਿਲਕੁਲ ਇਰਰੈਲੇਵੈਂਟ ਤੇ ਬਿਲਕੁਲ ਇਲੌਜੀਕਲ ਗੱਲ ਆ, ਜਿਹੜਾ ਕਿ ਬੇਹੱਦ ਮੰਦਭਾਗੀ ਗੱਲ ਆ। ਇਹਦੇ ਤੇ ਵਿਚਾਰ ਇਹਨਾਂ ਨੂੰ ਕਰਨਾ ਚਾਹੀਦਾ। ਮੇਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਆ ਉਹ ਵੀ ਭਾਈ ਥੋੜ੍ਹੀ ਜਿਹੀ ਜੁਰਤ ਦਿਖਾਓ, ਲੋਕ ਲੜਦਿਆਂ ਨਾਲ ਨੇ, ਲੋਕ ਲੜਦਿਆਂ ਨਾਲ ਨੇ, ਲੋਕ ਡਰਦਿਆਂ ਨਾਲ ਨਹੀਂ ਹੈਗੇ। ਸੋ ਜੇ ਲੋਕ ਜਦੋਂ ਬਦਲ ਗਏ ਨਾ, ਜਦੋਂ ਆਹ ਵਰਕਰ ਬਦਲ ਗਏ ਬਾਈ ਜੀ, ਆ ਸਾਰੇ ਜਿੰਨੇ ਇੱਥੇ ਭੈਣ ਭਰਾ ਉਰੇ ਬੈਠੇ ਆ ਨਾ, ਇਹਨਾਂ ਨੇ ਤੁਹਾਨੂੰ ਤਖਤਾਂ ਤੇ ਬਿਠਾਇਆ, ਤੇ ਜੇ ਆਪਦੀ ਆਈ ਤੇ ਆ ਗਏ ਨਾ, ਇਹ ਤਖਤ ਪਲਟਾਉਣਾ ਵੀ ਜਾਣਦੇ ਆ।
ਮੁੱਖ ਮੰਤਰੀ ਕਹਿੰਦੇ ਰਹੇ ਨੇ ਅੱਤ ਤੇ ਅੰਤ।
ਮੁੱਖ ਹੱਥ ਤੇ ਅੰਤ ਦਾ ਬੈਰ ਹੁੰਦਾ। ਸੋ ਹੁਣ ਉਹ ਮੈਂ ਸਮਝਦਾ ਵੀ ਕਈ ਹਲਕਿਆਂ 'ਚ, ਮੈਂ ਫੇਰ ਕਹਿਣਾ ਮਨਵਿੰਦਰ ਵੀ ਮੈਂ ਸਾਰੇ ਪੰਜਾਬ ਦਾ ਮੈਂ ਜਾਣਦਾ ਨਹੀਂ, ਮੈਂ ਕੁਛ ਗਿਣਵੇਂ ਹਲਕਿਆਂ ਜਿੱਥੇ ਮੈਂ ਵਿਚਰਦਾ ਵੀ ਇੰਨਾ ਕੁ ਮਾੜੇ ਹਾਲਾਤ ਨੇ, ਰਹੇ ਰੱਬ ਦਾ ਨਾਂ ਯਾਰ, ਇਹਨਾਂ ਨੇ ਤਾਂ ਪੁਰਾਣੇ ਵੀ ਚੰਗੇ ਕਹਾਤੇ, ਇਹਨਾਂ ਨੇ ਤਾਂ ਪੁਰਾਣੇ ਵੀ ਕਈ ਜਗ੍ਹਾ ਤੇ ਚੰਗੇ ਕਹਾਤੇ। ਸਾਡੇ ਭਦੌੜ ਦੇ ਲੋਕ, ਬਰਨਾਲੇ ਦੇ ਲੋਕ ਪੁਰਾਣਿਆਂ ਨੂੰ ਕਹਿ ਲਓ ਵੀ ਐਂ ਮੰਨੋ ਵੀ ਪੁਰਾਣਿਆਂ ਨੂੰ ਚੰਗਾ ਕਹਿਣ ਲੱਗੇ ਵੀ ਉਹੀ ਚੰਗੇ ਸੀ ਇਦੋਂ ਤੋਂ। ਹਾਂ
ਅੱਛਾ, ਯੁੱਧ ਨਸ਼ਿਆਂ ਵਿਰੁੱਧ, ਸਿੱਖਿਆ ਕ੍ਰਾਂਤੀ, ਬੜੀਆਂ ਸਕੀਮਾਂ ਲੈ ਕੇ ਆਏ ਆ, ਕੋਈ ਗਰਾਊਂਡ ਤੇ ਤੁਸੀਂ ਵਿਚਰਦੇ ਹੋ, ਕੋਈ ਹੋਈ ਹੈ ਅਸਰ, ਕੋਈ ਹੋਇਆ?
ਦੇਖੋ ਜੀ, ਸਿੱਖਿਆ ਕ੍ਰਾਂਤੀ ਸੀ। ਹੁਣ ਸਿੱਖਿਆ ਕ੍ਰਾਂਤੀ 'ਚ ਦੋ ਕਮਰੇ ਬਣਾ ਦੇਣੇ, ਟਾਇਲਟਾਂ ਦੇ ਉਦਘਾਟਨ ਕਰ ਦੇਣੇ, ਕੀ ਉਹ ਸਿੱਖਿਆ ਕ੍ਰਾਂਤੀ ਆ? ਸਿੱਖਿਆ ਕ੍ਰਾਂਤੀ ਤਾਂ ਉਹ ਹੁੰਦੀ ਆ ਵੀ ਤੁਸੀਂ ਇੱਕ ਬਹੁਤ ਵੱਡਾ, ਜਿਵੇਂ ਸਕੂਲ ਆਫ ਐਮੀਨੈਂਸ ਵੀ ਕਹਿੰਦੇ ਸੀ, ਕੋਈ ਵੱਡਾ ਸਕੂਲ ਤੁਸੀਂ ਇੱਕ ਸੈਂਟਰ ਆਫ ਪੁਆਇੰਟ 'ਚ ਸਮਝ ਲਓ ਬਣਾਇਆ, ਜਿਹਨੂੰ ਕਿ 20 ਪਿੰਡ ਲੱਗਦੇ ਆ, ਤੇ ਉਹ ਤੁਸੀਂ ਇਹੋ ਜਿਹਾ ਬਣਾਤਾ, ਇਹੋ ਜਿਹਾ ਐਗਜ਼ਾਮਪਲ ਬਣਾਤੀ ਵੀ ਸਾਰੇ ਪਿੰਡਾਂ ਦੇ ਲੋਕ ਜਿਹੜੇ ਪਿੰਡਾਂ 'ਚ ਸਕੂਲ ਨੇ ਉੱਥੋਂ ਉੱਠ ਕੇ ਉਹ ਕਹਿੰਦੇ ਵੀ ਅਸੀਂ ਇੱਥੇ ਨਹੀਂ ਭਾਈ, ਅਸੀਂ ਉਹ ਜਿਹੜਾ ਸੈਂਟਰ 'ਚ ਸਕੂਲ ਬਣਿਆ ਵੱਡਾ ਸਕੂਲ, ਅਸੀਂ ਉੱਥੇ ਬੱਚਿਆਂ ਨੂੰ ਲਾਉਣਾ, ਤੇ ਉਹਨਾਂ ਨੂੰ ਕੋਈ ਉੱਥੇ ਕੋਈ ਨਵੀਂ ਚੀਜ਼ ਤੁਸੀਂ ਪੇਸ਼ ਕਰੋ, ਉੱਥੋਂ ਮੈਰਿਟ 'ਚ ਬੱਚੇ ਆਉਣ, ਫੇਰ ਸਿੱਖਿਆ ਕ੍ਰਾਂਤੀ ਹੁੰਦੀ ਆ। ਹੁਣ ਉਦਘਾਟਨ ਕਰਕੇ ਸਿੱਖਿਆ ਕ੍ਰਾਂਤੀ ਮੈਨੂੰ ਤਾਂ ਨਹੀਂ ਲੱਗਦਾ ਵੀ ਉਦਘਾਟਨ ਕਰਕੇ ਕੋਈ ਸਿੱਖਿਆ ਕ੍ਰਾਂਤੀ ਆ ਵੀ ਸਕਦੀ ਆ ਜਾਂ ਆਉਣ ਵਾਲੇ ਸਮੇਂ 'ਚ ਵੀ ਆ ਸਕਦੀ ਆ। ਸੋ ਇਹ ਤਾਂ ਪੋਸੀਬਲ ਹੀ ਹੈ ਨਹੀਂ, ਇਹ ਤਾਂ ਬੇਵਕੂਫ ਬਣਾਉਣ ਵਾਲੀ ਗੱਲ ਆ। ਸੋ ਮੈਨੂੰ ਨਹੀਂ ਲੱਗਦਾ ਵਾਰ-ਵਾਰ ਲੋਕ ਬੇਵਕੂਫ ਬਣਨਗੇ।
ਯੁੱਧ ਨਸ਼ਿਆਂ ਵਿਰੁੱਧ ਅੱਜ ਕਿਹਾ ਨਸ਼ੇ ਖਤਮ, ਅੱਜ ਤੋਂ ਬਾਅਦ ਪੰਜਾਬ 'ਚ ਨਸ਼ਾ ਨਹੀਂ ਮਿਲੂਗਾ, ਲੱਗਦਾ ਉਮੀਦ ਹੈ?
ਬਾਈ ਜੀ ਤੁਸੀਂ ਪੁੱਛ ਕੇ ਦੇਖੋ ਮਨਵਿੰਦਰ, ਆਪਾਂ ਸਮਾਜ 'ਚ ਰਹਿਣੇ ਆ, ਮੈਨੂੰ ਨਹੀਂ ਲੱਗਦਾ ਜੇ ਨਸ਼ੇ ਖਤਮ ਹੋ ਜਾਂਦੇ ਹੁੰਦੇ ਤਾਂ ਧੜਥੱਲੀ ਮੱਚ ਜਾਂਦੀ, ਧੜਥੱਲੀ ਧੜਥੱਲੀ ਇਨ ਦੀ ਸੈਂਸ ਵੀ ਹਸਪਤਾਲਾਂ 'ਚ ਲੋਕਾਂ ਨੇ ਇੰਨੇ ਭਰਤੀ ਹੋਣਾ ਸੀ। ਤੁਸੀਂ ਪੁੱਛ ਕੇ ਦੇਖੋ, ਉਹ ਕਹਿੰਦੇ ਆ ਵੀ ਨਸ਼ਾ ਜੇ ਆਹ ਮੰਡੀ 'ਚ ਨਹੀਂ ਮਿਲਦਾ ਭਾਈ 2 ਕਿਲੋਮੀਟਰ ਹੋਰ ਦੂਰ ਕਰਕੇ ਲੈ ਲਾਂਗੇ।
ਨਸ਼ਾ ਤਾਂ ਉਵੇਂ ਹੀ ਵਿਕੀ ਜਾਂਦਾ। ਮਤਲਬ ਕਿ ਧਰਾਤਲ ਤੇ ਇਹ ਚੀਜ਼ਾਂ ਬਹੁਤ ਦੂਰ ਨੇ, ਇਹ ਤੇ ਬਹੁਤ ਕੰਮ ਕਰਨ ਦੀ ਲੋੜ ਆ। ਮੈਂ ਕੋਈ ਇਹ ਨਹੀਂ, ਮੈਂ ਬੜੀ ਪੋਜ਼ਿਟਿਵ ਸੋਚ ਦਾ ਬੰਦਾ, ਸੋ ਇਹ ਤੇ ਕੰਮ ਕਰਨ ਦੀ ਲੋੜ ਆ, ਕੰਮ ਕਰਨਾ ਚਾਹੀਦਾ। ਮੌਕਾ ਦਿੱਤਾ ਇਹਨਾਂ ਨੂੰ, ਇੱਕ ਵਾਰ ਮੌਕਾ ਦਿੱਤਾ ਸੀ, ਠੀਕ ਹੈ ਨਾ, ਲੋਕਾਂ ਨੇ ਮੌਕਾ ਦਿੱਤਾ। ਇਹ ਐ ਨਾ ਸਮਝਣ, ਵੋਟਾਂ ਸੋਚ ਕੇ ਨਾ ਕਰਨ ਯਾਰ, ਇਨਸਾਨੀਅਤ ਦੇ ਨਾਤੇ ਕਰ ਦੇਣ, ਲੋਕਾਂ ਦਾ ਭਲਾ ਹੋ ਜੇ, ਹੋ ਸਕਦਾ ਲੋਕਾਂ ਦਾ ਭਲਾ ਹੋ ਜੇ। ਸੋ ਮੈਂ ਸਮਝਦਾ ਇਹਨਾਂ ਨੂੰ ਕੰਮ ਕਰਨ ਦੀ ਲੋੜ ਆ।
ਅੱਛਾ, ਤੁਸੀਂ ਬਰਨਾਲਾ ਦੀ ਗੱਲ ਕੀਤੀ, ਬਰਨਾਲਾ ਦੇ ਵਿੱਚੋਂ ਕਿੰਨੇ ਕੁ ਵਲੰਟੀਅਰ ਆ ਜਿਹੜੇ ਉਹ ਔਖੇ ਆ, ਹਜੇ ਬਾਹਰ ਸਾਹਮਣੇ ਨਹੀਂ ਆ ਰਹੇ, ਪਰ ਤੁਹਾਡੇ ਨਾਲ ਅੰਦਰੋਂ ਅੰਦਰ ਹੀ ਗੱਲਾਂ ਕਰਦੇ ਆ?
ਬਾਈ ਜੀ, ਬਰਨਾਲਾ ਤੁਸੀਂ ਮੰਨੋ ਵੀ ਜੇ 13 ਤਰੀਕ ਨੂੰ, 13 ਤਰੀਕ ਤੋਂ ਤੁਹਾਡੇ ਧਿਆਨ 'ਚ ਹੋਊ, 13 ਤਰੀਕ ਨੂੰ ਵੋਟਾਂ ਪੈਣੀਆਂ ਸੀ ਜਿਮਣੀ ਇਲੈਕਸ਼ਨ ਦੀਆਂ, ਉਹ 20 7 ਦਿਨ ਲੇਟ ਅੱਗੇ ਹੋ ਗਈ। ਇੱਥੇ ਵੀ CID ਵਾਲੇ ਸਾਡੇ ਭਰਾ ਨੇ ਜਿਹੜੇ ਪੁਲਿਸ 'ਚ, ਉਹ ਹੋਣਗੇ, IB ਦੇ ਵੀ ਹੋਣਗੇ, ਇੰਟੈਲੀਜੈਂਸ ਦੇ ਹੋਣਗੇ। ਤੁਸੀਂ ਪੁੱਛ ਕੇ ਦੇਖੋ, ਜੇ ਤੁਹਾਡਾ ਕੋਈ ਦੂਰ ਨੇੜੇ ਕੋਈ ਰਿਸ਼ਤੇਦਾਰਾਂ ਨੂੰ ਪੁੱਛੋ ਵੀ ਬਰਨਾਲੇ ਦੀ ਕੀ ਰਿਪੋਰਟ ਸੀ। ਜੇ 13 ਤਰੀਕ ਨੂੰ ਵੋਟਾਂ ਪੈ ਜਾਂਦੀਆਂ ਨਾ, ਤਾਂ ਝਾੜੂ ਦੀ ਉੱਥੋਂ ਜ਼ਮਾਨਤ ਜ਼ਬਤ ਹੋਣੀ ਸੀ, ਜ਼ਮਾਨਤ ਜ਼ਬਤ ਵੀ ਮੈਨੂੰ ਤਾਂ 17% ਵੋਟ ਪਈ ਹੈ, 15% ਤੇ ਰਹਿ ਜਾਂਦੇ, ਕਿਉਂਕਿ ਇਹਨਾਂ ਨੇ ਇੰਨਾ ਕੁ, ਕਿਉਂਕਿ ਸਾਰਾ ਤੰਤਰ ਇਹਨਾਂ ਗਲੀਆਂ 'ਚ ਤਾਂ MLA ਬੈਠੇ ਸੀ ਇਹਨਾਂ ਦੇ, ਗਲੀਆਂ 'ਚ ਮੰਤਰੀ ਬੈਠੇ ਸੀ, ਸਾਰਾ ਤੰਤਰ, ਸਾਰਾ ਪ੍ਰਸ਼ਾਸਨ ਇਹਨਾਂ ਦੇ ਨਾਲ ਲੱਗਿਆ ਹੋਇਆ ਸੀ, ਫਿਰ ਵੀ ਇਹਨਾਂ ਤੋਂ ਜਿਮਣੀ ਚੋਣ ਨਹੀਂ ਜਿੱਤੀ ਗਈ। ਤੁਸੀਂ ਹਾਲਾਤ ਤੁਸੀਂ ਆਪ ਸੋਚੋ, ਹੁਣ ਕੀ ਇਹੋ ਜਿਹਾ ਵੱਡੀ ਕ੍ਰਾਂਤੀ ਕਰਤੀ, ਇਹੋ ਜਿਹਾ ਕ੍ਰਿਸ਼ਮਾ ਕਰਤਾ। ਕੱਲ੍ਹ ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਲਾਇਆ ਮਨਵਿੰਦਰ ਨਵਾਂ ਬਰਨਾਲੇ ਦੇ ਵਿੱਚ। ਤੁਸੀਂ ਮੰਨੋਗੇ ਨਹੀਂ, ਕਿਉਂਕਿ ਸੋਸ਼ਲ ਮੀਡੀਆ, ਤੁਹਾਡਾ ਵੀ ਸੋਸ਼ਲ ਮੀਡੀਆ ਚੈਨਲ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ ਹੈ ਨਾ, ਲੋਕਾਂ ਦੀ ਪਰਸੈਪਸ਼ਨ ਸੈੱਟ ਹੁੰਦੀ ਆ। ਤੇ ਉਹ ਜ਼ਿਲ੍ਹਾ ਪ੍ਰਧਾਨ ਦੀਆਂ ਗਿਣਵੀਆਂ 5 ਪੋਸਟਾਂ ਪਈਆਂ, ਸਰਕਾਰ ਦਾ ਜ਼ਿਲ੍ਹਾ ਪ੍ਰਧਾਨ ਲੱਗਿਆ ਹੋਵੇ, 5 ਬੰਦਿਆਂ ਨੇ ਉਹਨੂੰ ਵਧਾਈਆਂ ਦਿੱਤੀਆਂ ਨੇ, ਨਹੀਂ ਛੇਵੇਂ ਬੰਦੇ ਨੇ ਕਿਸੇ ਨੇ ਵਧਾਈ ਨਹੀਂ ਦਿੱਤੀ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪਾਰਟੀ ਦੇ ਹਾਲਾਤ ਕੀ ਨੇ।
ਵੀ ਇੰਨੀ ਕੁ ਲੋਕਪ੍ਰਿਯਤਾ ਰਹਿ ਗਈ ਹੈ।
ਲੋਕਪ੍ਰਿਯਤਾ ਜੀ ਉਹ ਵੀ ਬਸ ਉਹ ਮੈਂ ਸਮਝਦਾ ਉਹ ਬਾਈ ਜੀ ਨੇ ਜਿਹੜੇ ਉਹ 5 ਜਾਣੇ ਨੇ ਨਾ, ਉਹ ਬਾਈ ਜੀ ਨੇ ਜਿਹੜੇ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ, ਜਿਹੜੇ ਬਾਈ ਚ ਆਏ ਹੋਏ ਨੇ, ਬਸ ਉਹ ਵੀ ਸਿਰਫ ਕੰਮ ਕਰ ਲਈ ਉਹ ਦੇ ਰਹੇ ਨੇ।
ਕੀ ਤੁਸੀਂ ਪਸੰਦ ਕਰੋਗੇ ਵੀ ਸੰਜੀਵ ਅਰੋੜਾ ਜਿੱਤ ਕੇ MLA ਬਣ ਜੇ ਤੇ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਰਾਜ ਸਭਾ ਜਾਵੇ, ਪਸੰਦ ਕਰੋਗੇ?
ਨਹੀਂ ਜਾਣਾ ਚਾਹੀਦਾ, ਇਹ ਕੰਮ ਹੋਣਾ ਨਹੀਂ ਚਾਹੀਦਾ, ਠੀਕ ਆ। ਪਰ ਇਹ ਦੇਖੋ ਕਹਿ ਰਹੇ ਨੇ ਸਾਰੇ ਵੀ ਇਹ ਜਿਹੜੀ ਸੀਟ ਆ ਇਹ ਇਸ ਲਈ ਲੜੀ ਜਾ ਰਹੀ ਆ, ਪਰ ਜੇ ਗੱਲ ਇਹ ਹੁੰਦੀ ਆ ਤਾਂ ਮੈਂ ਸਮਝਦਾ ਇਹ ਮੰਦਭਾਗੀ ਗੱਲ ਆ, ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਨਹੀਂ ਚਾਹੀਦਾ ਇਹ।
ਤੁਸੀਂ ਪਸੰਦ ਨਹੀਂ ਕਰਦੇ? ਉਹਨਾਂ ਨੇ। ਤੁਸੀਂ ਕੀ ਕਹਿ ਰਹੇ ਸੀ ਜੀ?
ਮੈਂ ਸੁਰਿੰਦਰ ਸਿੰਘ ਨਾਮ ਹੈ ਮੇਰਾ, ਸੁਰਿੰਦਰ ਸਿੰਘ ਖਾਲਸਾ, ਮੇਰਾ ਪਿੰਡ ਬਹਾਦਰਗੜ੍ਹ, ਜ਼ਿਲ੍ਹਾ ਪਟਿਆਲਾ, ਹਲਕਾ ਸਨੌਰ। ਤੁਸੀਂ ਗੱਲ ਕਰ ਰਹੇ ਸੀਗੇ ਬਾਠ ਭਾਜੀ ਦੇ ਨਾਲ ਵੀ ਕਰਪਸ਼ਨ ਕਿੱਥੇ ਤੱਕ ਹੋ ਰਹੀ ਹੈ, ਤਾਂ ਮੈਂ ਦੱਸਣਾ ਚਾਹੁੰਦਾ, ਤੁਸੀਂ ਬਾਠ ਭਾਜੀ ਕਹਿ ਰਹੇ ਸੀਗੇ, ਤੁਸੀਂ ਬਾਠ ਭਾਜੀ ਨੂੰ ਪੁੱਛਿਆ ਸੀ ਤੇ ਬਾਠ ਭਾਜੀ ਨੇ ਕਿਹਾ ਸੀ ਕਿ ਵੀ ਇਹ ਨਾਲ ਦੇ ਆ। ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਆਹ 500 ਮੀਟਰ ਦੀ ਦੂਰੀ ਤੇ ਐਦਾਂ ਥਾਣਾ, ਐਦਾਂ ਸੱਟੇ ਦਾ ਕਾਰੋਬਾਰ, ਜਿਹਦੇ ਵਿੱਚ ਬੁੱਕ ਕਹਿੰਦੇ ਆ, ਜਿਹਨੂੰ ਬੁੱਕ ਕਹਿੰਦੇ ਆ, ਹਾਂ ਇਹ ਤਾਂ ਸਾਨੂੰ ਨਹੀਂ ਪਤਾ, ਲੋਕਾਂ ਦੀ ਪੁੱਛਿਆ, ਸੋਸ਼ਲ ਮੀਡੀਆ ਤੇ ਪੁੱਛਿਆ, ਬੁੱਕ ਕਹਿ ਦਿੰਦੇ ਆ, ਕਹਿੰਦੇ ਜੀ ਪੱਤੇ ਐਂ ਗੇਰ ਦਿੰਦੇ ਆ, 1000 ਲਾਣਾ ਤੁਸੀਂ ਦੁੱਕੀ ਪਰ, ਅੱਠੀ ਪਰ, ਨਹਿਲੇ ਪਰ, ਫਲਾਣੇ ਪਰ, ਢਮਕਾਣੇ ਪਰ, ਇਹਦੇ ਪਰ, ਵੀ ਉਹ ਸਾਫ਼ ਕੰਮ ਚੱਲ ਰਿਹਾ। ਤੁਸੀਂ ਹੁਣ ਆਪ ਹਿਸਾਬ ਲਾ ਲਓ ਵੀ ਸਰਕਾਰ ਕਿੱਥੇ ਖੜੀ ਹੈ ਤੇ ਕਿੱਥੇ ਕਹਿ ਰਿਹਾ ਵੀ ਭ੍ਰਿਸ਼ਟਾਚਾਰ ਜਾਂ ਨਸ਼ਾ ਜਾਂ ਫਲਾਣਾ ਜਾਂ ਢਮਕਾਣਾ ਕੁਛ ਵੀ ਹੋ ਜਾਊਗਾ।
ਐਂਡ ਭਗਵੰਤ ਮਾਨ ਸਾਹਿਬ ਨੇ, ਸਾਡੇ ਸੀਐਮ ਨੇ ਇੱਕ ਗੱਲ ਕਹੀ ਸੀ, ਅੰਤ ਤੇ ਅੱਤ,
ਟਿੱਪੀ ਦਾ ਫਰਕ ਹੈ,
ਬਿੰਦੀ ਤੇ ਟਿੱਪੀ ਦਾ ਫਰਕ ਹੈ, ਉਹ ਹੋ ਗਿਆ। 27 ਦੇ ਵਿੱਚ ਇਸ ਟਾਈਮ ਇਹਨਾਂ ਨੇ ਅੱਤ ਪਾਤੀ, 27 ਦੇ ਵਿੱਚ ਅਸੀਂ ਪੰਜਾਬ, ਸਾਡਾ ਪੰਜਾਬ, ਸਾਡੀ ਪੰਜਾਬੀ, ਸਾਡਾ ਪੰਜਾਬੀਅਤ ਅੰਤ ਕਰਾਂਗੇ
ਤੈਅ ਕਰ ਲਿਆ ਇਹ।
ਜੀ।
ਮਤਲਬ ਜਿਹੜਿਆਂ ਨੇ ਬੂਟਾ ਲਾਇਆ ਉਹੀ ਪੱਟਣਗੇ ਹੁਣ।
ਜੀ ਜੀ ਜੀ।
ਹਾਂ,
ਦੇਖੋ ਜੀ, ਬੂਟਾ ਤੁਸੀਂ ਲਾਇਆ, ਤੁਹਾਨੂੰ ਧੱਕੇ ਮਾਰ ਕੇ ਛਾਂ ਉਹਦੀ ਮੈਂ ਲਵਾਂ, ਜਾਇਜ਼ ਹੈ? ਫੇਰ ਆਹ ਇੰਨਾ ਇਕੱਠ ਦੇਖ ਰਹੇ ਹੋ, ਸਾਡਾ ਹੱਕ ਇੱਥੇ ਰੱਖ, ਇਹਦੇ ਲਈ ਅਸੀਂ ਤਾਂ ਹੀ ਤਾਂ ਬੈਠੇ ਹਾਂ।
ਦਿੱਲੀ ਵਿਰੁੱਧ ਯੁੱਧ ਕਿਉਂ ਸ਼ੁਰੂ ਕਰਨਾ ਪਿਆ?
ਦਿੱਲੀ ਵਿਰੁੱਧ ਯੁੱਧ ਪੰਜਾਬ ਦੇ ਵਿੱਚ ਤੁਸੀਂ ਜਨ ਗਣ ਮਨ ਸੁਣਿਆ ਹੋਏਗਾ ਨਾ, ਕੇਜਰੀਵਾਲ ਸਾਹਿਬ ਸਾਡੇ ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਬਾਠ ਭਾਈ ਨੂੰ ਵੀ, ਜਿੰਨੇ ਵੀ ਸਾਡੇ ਉਰੇ ਮੋਤਬਰ ਪਹੁੰਚੇ ਆ ਨਾ, ਕੀ ਕਹਿੰਦੇ ਹੁੰਦੇ ਸੀਗੇ ਜਦ ਦੀ ਪਾਰਟੀ ਬਣੀ ਹੈ, ਪੰਜਾਬ ਸਿੰਧ ਗੁਜਰਾਤ ਮਰਾਠਾ, भाइयों और बहनों पंजाब का नाम सबसे पहले आता है। जब जब भी ये क्रांति उठी है तो पंजाब में ही उठी है, ਤੇ ਹੁਣ ਵੀ ਕ੍ਰਾਂਤੀ ਪੰਜਾਬ ਤੋਂ ਹੀ ਉੱਠੇਗੀ। ਕੇਜਰੀਵਾਲਾ ਉਹ ਲਾ ਲਿਆ, ਤੈਨੂੰ ਦੱਸਣਾ ਚਾਹੁੰਦਾ ਇਹ ਸਰਦਾਰ ਸੁਰਿੰਦਰ ਸਿੰਘ ਖਾਲਸਾ, ਜਿਹੜਾ ਕਦੇ ਤੇਰਾ ਫੈਨ ਹੁੰਦਾ ਸੀ, ਪਰ ਅੱਜ ਤੇ ਤੇਰਾ ਸਭ ਤੋਂ ਵੱਡਾ ਵਿਰੋਧੀ ਮੈਂ ਏ। ਤੇ ਤੂੰ ਕਹਿੰਦਾ ਸੀ ਨਾ ਵੀ ਪੰਜਾਬ ਦੇ ਵਿੱਚ ਉਹ ਹੋ ਰਿਹਾ, ਹੁਣ ਪੰਜਾਬੀ ਹੀ ਤੇਰਾ ਸਭ ਤੋਂ ਪਹਿਲਾਂ ਵਿਰੋਧ ਕਰਨਗੇ, ਤੇਰੀ ਜੜ ਪੰਜਾਬ ਹੀ ਪੱਟੇਗਾ। ਚਿੰਤਾ ਨਾ ਕਰ, 27 ਦੇ ਵਿੱਚ ਤੁਹਾਡੀ ਸਪੀਡ ਚੈੱਕ ਕੀਤੀ ਜਾਊਗੀ।
ਇੰਨਾ ਗੁੱਸਾ
ਜਾਇਜ਼ ਹੈ ਜੀ, ਨਜਾਇਜ਼ ਨਹੀਂ।
ਕਾਹਤੋਂ ਆਇਆ?
ਸਾਡੇ ਹੱਕ ਖੋਏ ਜਾ ਰਹੇ ਨੇ, ਸਾਡੇ ਹੱਕ ਖੋਏ ਜਾ ਰਹੇ ਨੇ ਜੀ। ਮੈਂ ਫੇਰ ਕਹੂੰਗਾ, ਘਰ ਤੁਹਾਡਾ, ਰਹਿਣ ਮੈਂ ਆ ਜਾ, ਜਾਇਜ਼ ਹੈ ਗੱਲ? ਤੁਸੀਂ ਕੋਈ ਵੀ ਕਹਿ ਦਿਓ, ਪੂਰੇ ਪੰਜਾਬ ਦੇ ਵਿੱਚ ਕੈਮਰਾ ਘੁਮਾ ਲਓ, ਜਿੱਥੇ ਵੀ ਤੁਹਾਨੂੰ ਦਿਖੇਗਾ ਕੋਈ ਵੀ ਨਹੀਂ ਕਹੂਗਾ।
ਤੁਸੀਂ ਯੋਗ ਨਹੀਂ ਜਿਹੜਾ ਤੁਹਾਨੂੰ ਅਹੁਦੇ ਨਹੀਂ ਦਿੱਤੇ ਜਾ ਰਹੇ, ਦਿੱਲੀ ਵਾਲਿਆਂ ਨੂੰ ਦਿੱਤੇ ਜਾ ਰਹੇ।
ਸਰ, ਯੋਗ ਜਾਂ ਅਯੋਗ ਜਾਂ ਅਹੁਦਿਆਂ ਦੀ ਤਾਂ ਗੱਲ ਹੀ ਨਹੀਂ ਹੈਗੀ। ਸਾਨੂੰ ਨਹੀਂ ਅਹੁਦੇ ਚਾਹੀਦੇ, ਸਾਨੂੰ ਨਹੀਂ ਕੁਝ ਵੀ ਚਾਹੀਦਾ, ਅਸੀਂ ਨਹੀਂ ਲੈਣੇ ਕੁਝ ਵੀ, ਸਾਡਾ ਕੰਮ ਹੋਣੇ ਚਾਹੀਦੇ ਆ। ਜਿੱਦਾਂ ਭਗਵੰਤ ਮਾਨ ਸਾਹਿਬ, ਸਾਡੇ ਐਮਐਲਏ, ਸਾਡੇ ਵਜ਼ੀਰ, ਜਿਹਨਾਂ ਨੂੰ ਮੰਤਰੀ ਮਿਨਿਸਟਰ ਕਹਿੰਦੇ ਆ, ਉਹ ਕਹਿੰਦੇ ਸੀਗੇ ਵੀ ਇੱਕ ਫੋਨ 'ਤੇ ਕੰਮ ਹੋਣਗੇ।
ਓਕੇ,
ਠੀਕ ਹੈ ਜੀ, ਕੰਮ ਤਾਂ ਹੁੰਦਾ ਨਹੀਂ ਜੀ। ਤੁਸੀਂ ਕੋਈ ਕੰਮ ਨਹੀਂ ਹੁੰਦਾ ਜੀ, ਕੋਈ ਕਿਤੇ ਨਹੀਂ ਹੁੰਦਾ, ਕੋਈ ਗੱਲ ਨਹੀਂ, ਕੋਈ ਇਹਨਾਂ ਦੀ ਕੋਈ ਫੋਨ ਤੱਕ ਨਹੀਂ ਪੁੱਛਦਾ ਕਰਦਾ, ਕੋਈ ਫੋਨ ਨਹੀਂ ਤੱਕ ਨਹੀਂ ਜਾਂਦਾ।
ਹਾਂ,
ਹਾਂਜੀ ਐਮਐਲਏ ਸਾਹਿਬ ਬਿਜੀ ਨੇ, ਹਾਂਜੀ ਮੰਤਰੀ ਸਾਹਿਬ ਬਿਜੀ ਨੇ, ਬਸ ਉਹ ਕਹਿ ਦੇਣੇ ਨੇ।
ਐਂ ਕਹਿੰਦੇ ਨੇ।
ਹਾਂਜੀ,
ਇਹ ਜਿਵੇਂ ਹੁਣ ਲਾਏ ਨੇ ਤੁਹਾਡੇ ਪਟਿਆਲੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਇੱਕ ਸੰਦੀਪ ਪਾਠਕ ਦੇ ਪੀਏ ਲਾਏ ਨੇ, ਉਹ ਬੰਦਿਆਂ 'ਚ ਕੋਈ ਵੱਖਰੀ ਯੋਗਤਾ, ਉਹਨਾਂ ਨੂੰ ਵੱਖਰਾ ਤਜਰਬਾ ਹੈ?
ਗੋਡੇ ਘੁੱਟਣ ਦਾ।
ਅੱਛਾ,
ਹਾਂਜੀ, ਗੋਡੇ ਘੁੱਟਣ ਦਾ। ਦੇਖੋ ਜੀ, ਫਰਕ ਕੀ ਗੱਲ ਹੈ, ਕੀ ਕਹਿੰਦੇ ਉਹਨਾਂ ਨੂੰ ਵੀ ਜੀਭ ਹੈ ਜੀ, ਠੀਕ ਹੈ, ਇਹ ਹੱਡੀਆਂ ਜੜਾ ਵੀ ਦਿੰਦੀ ਹੈ ਤੇ ਹੱਡੀਆਂ ਤੜਾ ਵੀ ਦਿੰਦੀ ਹੈ, ਠੀਕ ਹੈ ਜੀ। ਇਹ ਹੱਡੀਆਂ ਜੋੜਨ ਵਾਲਾ ਕੰਮ ਕਰ ਰਹੇ ਨੇ, ਇਹ ਤੋੜਨ ਵਾਲਾ ਨਹੀਂ ਕੰਮ ਕਰ ਰਹੇ। ਇਹ ਜੀਭ ਮਾਰ ਰਹੇ ਨੇ, ਇਹ ਜੀਭ ਮਾਰਦੇ ਨੇ। ਸਾਡੇ ਦੇ ਵਿੱਚ ਉਹ ਗੁਣ ਨਹੀਂ ਹੈਗਾ। ਇਹ ਚਾਹੇ ਇਹਨਾਂ ਦੇ ਵਿੱਚ ਅਸੀਂ ਗੁਣੇ ਕਹਿ ਲਾਂਗੇ, ਸਾਡੇ ਉਹ 'ਚ ਉਹ ਗੁਣ ਨਹੀਂ। ਅਸੀਂ ਪੰਜਾਬੀ ਹਾਂ, ਅਸੀਂ ਅਣਖੀ ਹਾਂ, ਅਸੀਂ ਗੈਰਤ ਹੈ, ਸਾਡੇ 'ਚ ਗੈਰਤਮੰਦ ਹਰੇ ਹੈਗੀ ਹੈ, ਮੁੱਕੀ ਨਹੀਂ ਹੈਗੀ, ਖਤਮ ਨਹੀਂ ਹੋਈ ਹੈਗੀ।
ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਧੰਨਵਾਦ ਤੁਹਾਡਾ ਵੀ ਜੀ, ਟਾਈਮ ਦਿੱਤਾ ਤੁਸੀਂ ਸਾਨੂੰ, ਬਹੁਤ ਬਹੁਤ ਧੰਨਵਾਦ।